ਸੈਰਾਮਿਕ ਦੇ ਫਾਇਦੇ ਤੇ ਨੁਕਸਾਨ ਅੱਜ ਆਪਾਂ ਗੱਲ ਕਰਾਂਗੇ। ਹਰ ਇੱਕ ਵਿਅਕਤੀ ਇੱਕ ਭੇਡ ਚਾਲ ਦੇ ਚੱਲਦਿਆਂ ਸੈਰਾਮਿਕ ਕਰਵਾਉਣੀ ਹੈ ਜੀ, ਸੈਰਾਮਿਕ ਕਰਵਾਉਣੀ ਹੈ ਜੀ, ਸੈਰਾਮਿਕ ਕਰਵਾਉਣੀ ਹੈ। ਬਹੁਤ ਅੱਛੀ ਗੱਲ ਹੈ, ਸੈਰਾਮਿਕ ਹੋਣੀ ਚਾਹੀਦੀ ਹੈ। ਕਿੱਦਾਂ ਦੇ ਪ੍ਰੋਡਕਟ ਯੂਜ਼ ਕਰਨੇ ਆ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਅੱਜ ਆਪਣੇ ਕੋਲੇ SUV 700 ਆਈ ਸੀ, ਇਸ ਦੀ ਪੂਰੀ ਵੀਡੀਓ YouTube, Instagram, Facebook ਤੇ ਪਾਵਾਂਗੇ। ਗੱਡੀ ਸੈਰਾਮਿਕ ਨਹੀਂ ਹਜੇ ਹੋਈ, ਹਜੇ ਸਿਰਫ ਇਹਨੂੰ ਡਿਟੇਲ ਕੀਤਾ ਗਿਆ ਹੈ। ਜੋ ਇਹਦੀ ਕੰਡੀਸ਼ਨ ਸੀ, ਅਸੀਂ ਉਹ ਆਪਣੇ ਕੈਮਰੇ ਦੇ ਵਿੱਚ ਕੈਪਚਰ ਕਰ ਚੁੱਕੇ ਹਾਂ। ਅੱਜ ਲਾਈਵ ਦੇ ਵਿੱਚ ਦੱਸਣਾ ਚਾਹੁੰਦੇ ਹਾਂ ਵੀ ਸੈਰਾਮਿਕ ਦੇ ਨੁਕਸਾਨ ਕੀ ਹੈ ਤੇ ਫਾਇਦੇ ਕੀ ਹੈ। ਜਿਹੜੇ ਦੋਸਤ ਹਮੇਸ਼ਾ ਹੀ ਆਪਣੀ ਗੱਡੀ ਸੈਰਾਮਿਕ ਕਰਵਾਉਣਾ ਚਾਹੁੰਦੇ ਨੇ, ਉਦੋਂ ਬਾਅਦ ਗੱਡੀ ਬਾਲਟੀ ਵਾਸ਼ ਕਰਾਉਂਦੇ ਨੇ ਤੇ ਹਲਕੇ ਕਾਰ ਵਾਸ਼ ਤੇ ਜਾ ਕੇ ਵਾਸ਼ਿੰਗ ਕਰਾਉਣਾ ਚਾਹੁੰਦੇ ਨੇ, ਉਹ ਕਦੇ ਵੀ ਆਪਣੀ ਗੱਡੀ ਦੀ ਸੈਰਾਮਿਕ ਨਾ ਕਰਵਾਉਣ। ਉਹ ਕਹਿਣਗੇ, ਕਿਉਂ ਜੀ, ਕਿਉਂ ਨਾ ਕਰਵਾਈਏ? ਅਸੀਂ ਹਮੇਸ਼ਾ ਹੀ ਸੋਚਦੇ ਹਾਂ ਸੈਰਾਮਿਕ ਹੋ ਗਈ ਹੈ, ਸਾਡੀ ਵਾਸ਼ਿੰਗ ਸਸਤੀ ਹੁੰਦੀ ਰਹੇ। ਸਸਤੀ ਦੇ ਚੱਕਰ 'ਚ ਅਸੀਂ ਕੀ ਅਸੀਂ ਹਾਸਲ ਕਰਦੇ ਹਾਂ ਤੇ ਕੀ ਨੁਕਸਾਨ ਕਰਦੇ ਹਾਂ, ਇਹ ਪੂਰੀ ਵੀਡੀਓ ਸਾਡੇ ਕੋਲ ਕੈਪਚਰ ਹੋਈ ਹੋਈ ਹੈ। ਆਜੋ ਆਪਾਂ ਜੋ ਇਹਦਾ ਫਾਇਦਾ ਕੀਤਾ, ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਉਣਾ ਹੈ। ਮੈਂ ਆਪਣੇ ਲੜਕੇ ਨੂੰ ਕਹੂੰਗਾ, ਮੈਨੂੰ ਕੈਮਰਾ ਫੜਾ ਦਿਓ ਬੇਟਾ। ਇਹ SUV 700 ਦੀ ਆਪਾਂ ਨੰਬਰ ਤੇ ਇਹਨਾਂ ਦੀ ਕਰਕੇ ਸਾਡੇ ਨਾਲ ਤਾਲਮੇਲ ਜਾਂ ਰੇਟ ਨਹੀਂ ਬਣ ਪਾਇਆ। ਸੋ ਗੱਡੀ ਦੀ ਡਿਟੇਲਿੰਗ ਆਪਾਂ ਕਰ ਚੁੱਕੇ ਹਾਂ। ਸ਼ਾਈਨ ਇੰਨੀ ਕੁ ਲਿਆਂਦੀ ਵੀ ਦੀਵਾਰ ਵਾਲਾ ਪੀਲਾਪਨ ਉਹ ਸਾਰਾ ਇਹਦੇ ਤੇ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਆਹ ਸਾਹਮਣੇ ਪੇੜ ਲੱਗਾ ਹੋਇਆ ਹੈ, ਪੇੜ ਵੀ ਇਹਦੇ ਤੇ ਬ੍ਰਿਕਸ਼ ਵੀ ਨਜ਼ਰ ਆ ਰਿਹਾ ਹੈ। ਸੋ ਜਦੋਂ ਵੀ ਕੋਈ ਕੰਮ ਕਰਨਾ ਹੋਵੇ ਤੇ ਉਸ ਦੀ ਇੱਕ ਕੁਆਲਿਟੀ ਹੁੰਦੀ ਹੈ। ਬੇਟਾ, ਮਾਈਕਰੋਫਾਈਬਰ ਹੈ ਜਿਹੜਾ, ਉਹ ਸਾਹਮਣੇ ਰੱਖਿਓ ਜਾ ਕੇ। ਸੋ ਦੋਸਤੋ, ਜਦੋਂ ਅਸੀਂ ਬਾਲਟੀ ਵਾਸ਼ ਕਰਾਉਣੇ ਨਾ, ਤੇ ਵੀਰ ਹੋਣਾਂ ਨੂੰ ਮੈਂ ਪਹਿਲਾਂ ਇਹ ਗੱਲ ਅਵੇਅਰ ਕਰ ਚੁੱਕਾ ਹਾਂ, ਇਹਦੇ ਅੰਦਰ ਬਹੁਤ ਸਾਰਾ ਹਾਰਡ ਵਾਟਰ ਸੀ, ਜਿਹੜਾ ਕਿ ਅਸੀਂ ਜੌਬ ਦੇ ਵਿੱਚ ਨਹੀਂ ਕੀਤਾ, ਪਰ ਫਿਰ ਵੀ ਕੰਪਲੀਮੈਂਟਰੀ ਅਗਲੇ ਨੂੰ ਕੁਝ ਗੱਡੀ ਜਚੇ ਕਰਕੇ ਦਿੱਤਾ ਹੈ। ਠੀਕ ਹੈ, ਉਹ ਉੱਥੇ ਟੰਗ ਦੇ ਬੇਟਾ। ਸੋ ਮੈਂ ਉਮੀਦ ਕਰਦਾ ਹਾਂ ਵੀ ਗੁਰਪ੍ਰੀਤ ਸਿੰਘ ਜੱਸਲ ਤੇ ਪ੍ਰੀਤ ਮੋਟਰ ਵਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋਗੇ। ਹਜੇ ਸੈਰਾਮਿਕ ਦੋਸਤੋ ਹੋਣੀ ਹੈ। ਆ ਲਓ ਜੀ, ਮੈਂ ਹੁਣ ਤੁਹਾਨੂੰ ਇੱਕ ਚੀਜ਼ ਦਿਖਾਉਣੀ ਚਾਹੁੰਦਾ ਹਾਂ, ਇਹਦੇ ਉੱਪਰ ਤੁਹਾਨੂੰ ਰਿਫਲੈਕਸ਼ਨ ਕਿਵੇਂ ਨਜ਼ਰ ਆ ਰਹੀ ਹੈ। ਰੈੱਡ ਲੈ ਲਾ ਬੇਟਾ, ਆਹ ਵਾਲਾ, ਕਿਉਂਕਿ ਡਾਰਕ ਹੈ। ਡਾਰਕ ਕੋਈ ਵੀ ਕਲਰ ਹੈ ਜਿਹੜਾ, ਉਹ ਬਹੁਤ ਜ਼ਿਆਦਾ ਕੁਆਲਿਟੀ ਚਾਹੁੰਦਾ ਹੈ, ਸੰਭਾਲ ਚਾਹੁੰਦਾ ਹੈ। ਠੀਕ ਹੈ ਜੀ। ਤੁਸੀਂ ਕੁਆਲਿਟੀ ਨਾਲ ਕੰਪਰੋਮਾਈਜ਼ ਕਿਵੇਂ ਕਰਦੇ ਹੋ? ਜਦੋਂ ਸ਼ਬਦਾਂ 'ਚ ਫਸ ਜਾਂਦੇ ਹੋ ਤੇ ਬਾਈ ਜੀ, ਅਸੀਂ 5 ਸਾਲ ਦੀ ਲਾਈਫ ਦੇਵਾਂਗੇ ਤੁਹਾਨੂੰ।
ਉੱਥੋਂ ਹੀ ਚੱਲ ਪਿਆ ਕਿ ਅਲੱਗ ਹੈ?
ਉੱਥੋਂ ਹੀ, ਉੱਥੋਂ ਹੀ।
ਸੌਰੀ ਜੀ, ਨੈਟ ਉੱਥੋਂ ਹੀ ਚੱਲ ਪਿਆ ਕਿ ਅਲੱਗ ਹੈ?
ਉੱਥੋਂ ਹੀ, ਉੱਥੋਂ ਹੀ।
ਸੌਰੀ ਜੀ, ਨੈਟ ਦੇ ਵਿੱਚ ਦਿੱਕਤ ਆ ਗਈ ਸੀ ਕਿਉਂਕਿ ਅਸੀਂ ਬਾਹਰ ਪਲਾਟ ਦੇ ਵਿੱਚ ਖੜੀ ਸੀ। ਚਲੋ ਫਿਰ ਗੱਲ ਕਰਦੇ ਹਾਂ। ਸੋ ਜਿੱਥੇ ਉਹ ਜਦੋਂ ਅਸੀਂ ਕੰਮ ਕਰਾਉਣੇ ਨਾ, ਅਸੀਂ ਉਹਨਾਂ ਸ਼ਬਦਾਂ ਵਿੱਚ ਫੜੇ ਹਾਂ ਵੀ ਜਿਹੜੇ ਸ਼ਬਦ ਮੈਂ ਬੋਲਣੇ ਚਾਹੁੰਦਾ। ਬੇਟਾ ਫੜੋ ਜਰਾ। ਸ਼ਬਦ ਨੇ ਜੀ, ਸਾਡੀ ਜੀ ਇਹਦੇ ਵਿੱਚ ਫੁੱਲ ਗਾਰੰਟੀ ਹੈ। ਮੈਂ ਕਹਿੰਦਾ ਜੀ ਕੋਈ ਗਾਰੰਟੀ ਨਹੀਂ। ਕਿਉਂ? ਮੈਂ ਲੋਕਾਂ ਨਾਲੋਂ ਵੱਖਰਾ ਕਿਉਂ ਆ? ਕਾਰਨ ਕੀ ਹੈ ਵੀ ਕਿਸੇ ਨੂੰ ਗਾਹਕ ਨੂੰ ਫਸਾਉਣ ਵਾਸਤੇ ਕਦੀ ਗਾਰੰਟੀ ਦੇ ਦਿਓ, ਉਹ ਨਿਭਾਈ ਨਹੀਂ ਜਾ ਸਕਦੀ। ਕੀ ਦਵਾਈ ਲੈਣ ਤੋਂ ਬਾਅਦ ਡਾਕਟਰ ਦੀ ਹਦਾਇਤਾਂ ਮੁਤਾਬਕ ਤੁਸੀਂ ਪਰਹੇਜ਼ ਕਰਦੇ ਹੋ? ਮੈਂ ਕਹੂੰਗਾ ਨਹੀਂ, ਤੁਸੀਂ ਕਹੋਗੇ ਹਾਂਜੀ ਕਰਦੇ ਹਾਂ ਜੀ। ਇਸੇ ਤਰੀਕੇ ਨਾਲ ਇਹ ਕੰਮ ਹੁੰਦਾ। ਸੈਰਾਮਿਕ ਇੱਕ ਪੇਂਟ ਪ੍ਰੋਟੈਕਸ਼ਨ ਹੈ, ਇਹਨੂੰ ਰਿਮੂਵ ਬਹੁਤ ਔਖੀ ਕੀਤੀ, ਪਰ ਇੱਕ ਸ਼ਬਦ ਹਰੇਕ ਥਾਂ ਵਰਤਿਆ ਜਾਂਦਾ, ਮਾਨ ਤਾਨ। ਮਾਨ ਤਾਨ ਦੇ ਚੱਲਦਿਆਂ ਪਤਾ ਨਹੀਂ ਲੋਕਾਂ ਨੂੰ ਕੀ ਲੱਭਦਾ, ਕੀ ਨਹੀਂ ਲੱਭਦਾ। ਹਰੇਕ ਵਿਅਕਤੀ ਚਾਹੁੰਦਾ ਹੈ ਵੀ ਮੇਰੀ ਗੱਡੀ ਦੀ ਕੋਸਟਿੰਗ ਸਸਤੀ ਹੋਵੇ, ਮੇਰੀ ਗੱਡੀ ਸਸਤੀ ਪੈਂਦੀ ਹੋਵੇ, ਵਾਸ਼ਿੰਗ ਸਸਤੀ ਪੈਂਦੀ ਹੋਵੇ, ਰਿਪੇਅਰ ਸਸਤੀ ਹੋਵੇ। ਉਦੋਂ ਜਦੋਂ ਗੱਡੀ ਲੈਂਦੇ ਆਪਾਂ ਦੋਸਤੋ, ਬਹੁਤ ਖਰਚੇ ਹੁੰਦੇ ਆ, ਪਰ ਉਹ ਮੇਨਟੇਨੈਂਸ ਕਰਨਾ ਬਹੁਤ ਔਖਾ ਹੈ। ਐਵੇਂ ਸੈਰਾਮਿਕ ਗੱਡੀ ਨੂੰ ਪੇਂਟ ਸੈਰਾਮਿਕ ਕਰਾਉਣ ਤੋਂ ਬਾਅਦ ਮੇਨਟੇਨੈਂਸ ਕਰਨਾ ਬਹੁਤ ਔਖਾ ਹੈ। ਕਿਹੜਾ ਸਾਬਣ ਯੂਜ਼ ਕਰ ਰਹੇ ਹੋ, ਕਿਹੜੇ ਪ੍ਰੋਡਕਟ ਯੂਜ਼ ਕਰ ਰਹੇ ਹੋ, ਧੁੱਪੇ ਕਿੰਨੀ ਖੜ ਰਹੀ ਹੈ, ਠੀਕ ਹੈ ਨਾ। ਹਾਰਡ ਕੈਮੀਕਲ ਜਦੋਂ ਮਾਰੋਗੇ ਸੈਰਾਮਿਕ ਖਰਾਬ ਹੋਏਗੀ। ਇਹ ਮੇਰਾ ਦਾਅਵਾ ਹੈ, ਮੈਂ ਆਪਣਾ ਓਪੀਨੀਅਨ ਦੇ ਰਿਹਾ, ਮੈਂ ਕਿਸੇ ਓਪੀਨੀਅਨ ਨਾਲ ਨਹੀਂ ਚੱਲ ਰਿਹਾ। ਸੋ ਜਦੋਂ ਵੀ ਕੰਮ ਕਰਾਉਣਾ ਹੋਵੇ ਜ਼ਰੂਰ ਧਿਆਨ ਰੱਖ ਲਿਆ ਕਰੋ, ਜ਼ਰੂਰੀ ਨਹੀਂ ਮੇਰੇ ਕੋਲੇ ਆਉਣਾ। ਮੈਨੂੰ ਜਿੰਨੀ ਜ਼ਰੂਰਤ ਹੈ ਮੈਂ ਕਹਿ ਕੇ ਗੱਲ ਕਰਦਾ ਹੁੰਦਾ ਵੀ ਮੈਨੂੰ ਲੋੜ ਹੈ, ਜਿੰਨੇ ਮੇਰਾ ਢਿੱਡ ਘਰ ਨਹੀਂ ਭਰਦਾ ਉਨੇ ਮੈਂ ਪੈਸੇ ਲੈਣੇ ਲੈਣੇ ਆ। ਕਿਉਂਕਿ ਪ੍ਰੋਡਕਟ ਮਹਿੰਗੇ ਯੂਜ਼ ਕਰਦੇ ਆ, ਕਿੱਥੋਂ ਤੱਕ ਡੀਪ ਜਾਈਦਾ ਉਹ ਵਿਅਕਤੀ ਸੋਚ ਨਹੀਂ ਸਕਦਾ। ਹਜੇ ਤੱਕ ਅਸੀਂ ਕੱਲ੍ਹ ਦੇ ਲੱਗੇ ਹੋਏ ਆ ਤੇ ਇਹਦੇ ਵਿੱਚ ਬਹੁਤ ਸਾਰੀਆਂ ਨਿੱਕੀਆਂ ਨਿੱਕੀਆਂ ਕਮੀਆਂ, ਨੁੱਕਰਾਂ 'ਚ ਪੇਂਟ ਫਸਿਆ ਹੋਇਆ। ਜਿਹੜੇ ਇਸ ਪੇਂਟ ਦੀ ਹਾਲਤ ਕਾਫੀ ਰਿਕਵਰ ਕੀਤੀ ਹੈ, ਪਰ ਇਹਦੇ ਉੱਤੇ ਵੀ ਸਵੈਲ ਮਾਰਕ ਪੈਂਦੇ ਨੇ, ਇਹ ਵੀ ਡੈਮੇਜ ਹੁੰਦੀ ਹੈ, ਮੈਂ ਕਹਿਣਾ ਹੈ। ਸੋ ਇਹ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਆਪਾਂ ਇੱਕ ਗੱਡੀ ਡਰਾਈ ਕਲੀਨ ਵਾਸਤੇ ਆਈ ਸੀ। ਅਕਸਰ ਹੀ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਉੱਥੇ ਵੀ ਕਹਿਣਗੇ ਫੱਟੇ ਚੱਕ ਤੇ ਬਾਈ ਜੀ, ਫਲਾਨਾ ਕਰਤਾ ਬਾਈ ਜੀ। ਨਹੀਂ, ਆਪਾਂ ਇਸ ਕਸਟਮਰ ਨੂੰ ਇਹ ਗੱਲ ਕਹੀ ਆ ਵੀ ਫੈਬਰਿਕ ਸੀਟ ਹੈ, 99% ਆਪਾਂ ਕਲੀਨ ਕਰਾਂਗੇ, 100 ਕਰਨ ਦੀ ਕੋਸ਼ਿਸ਼ ਕਰਾਂਗੇ। ਪਤਾ ਨਹੀਂ ਇਹ ਕਾਹਦਾ ਦਾਗ ਹੈ, ਕਿਉਂਕਿ ਆਪਾਂ ਮੈਲ ਉਤਾਰਨੀ ਹੈ, ਨਾ ਕਿ ਸੀਟ ਨੂੰ ਫਾੜਨਾ ਹੈ। ਦੋਸਤ ਇਹੀ ਚਾਹੁੰਦੇ ਨੇ ਵੀ ਜਿੰਨਾ ਦੱਬ ਕੇ ਝੂਠ ਮਾਰਿਆ ਜਾਵੇ, ਤਾਂ ਤੁਸੀਂ ਉਸ ਝੂਠ ਨੂੰ ਬਹੁਤ ਪਸੰਦ ਕਰਦੇ ਹੋ। ਠੀਕ ਹੈ ਜੀ, ਮੈਂ ਨਹੀਂ ਮਾਰੂੰਗਾ, ਮੈਂ ਸੱਚਾ ਸੁੱਚਾ ਵੀ ਨਹੀਂ ਹਾਂ, ਪਰ ਕੁਝ ਮੇਰੇ ਸਿਧਾਂਤ ਹੈ, ਮੈਂ ਸਿਧਾਂਤਾਂ ਤੋਂ ਨਹੀਂ ਭੱਜੂੰਗਾ।
ਮੈਂ ਪ੍ਰੋਫੈਸ਼ਨਲ ਹਾਂ, ਪ੍ਰੋਫੈਸ਼ਨਲ ਹੋ ਕੇ ਗੱਲ ਕਰੂੰਗਾ। ਮੈਂ ਗਾਹਕ ਨੂੰ ਫਸਾਉਣ ਪਿੱਛੇ ਕਹਾਂ, ਨਹੀਂ ਜੀ ਚੱਕ ਦਿਆਂਗੇ ਫੱਟੇ, ਕੋਈ ਨਹੀਂ ਜੀ, ਕਰ ਲਾਂਗੇ ਜੀ, ਉਹ ਮਹਾਰਾਜ ਲਾ ਦਿਓ ਜੀ। ਅਗਲਾ ਕਹੇ ਬਾਈ ਜੀ ਤੁਸੀਂ ਤਾਂ ਅਸੀਂ ਸੋਚਿਆ ਸੀ ਆ 1500, ਤੁਸੀਂ ਇਹਦਾ 2400 ਮੰਗ ਲਿਆ। 2400 ਵੀ ਸਸਤੀ ਵਾਲੀ ਹੈ, ਇਸ ਤੋਂ ਉੱਪਰ ਜਿੰਨੀ ਸਟੀਮ ਵਰਤਣੀ ਹੈ, ਜਿੰਨੀ ਬਰੀਕੀ ਜਾਣਾ ਹੈ, ਉਹਦੇ ਪੈਸੇ ਵੱਧਦੇ ਜਾਂਦੇ। ਸੋ ਮੈਂ ਗੱਲ ਹਰੇਕ ਵਿਅਕਤੀ ਨੂੰ ਆਪਣੀ ਗੱਲ ਰੱਖ ਰਿਹਾ, ਥੋਪ ਨਹੀਂ ਰਿਹਾ। ਕਰਨਾ ਜਾਂ ਨਾ ਕਰਨਾ ਤੁਹਾਡੀ ਮਰਜ਼ੀ, ਸਮਝਣਾ ਜਾਂ ਨਾ ਸਮਝਣਾ ਤੁਹਾਡੀ ਮਰਜ਼ੀ। ਅਕਸਰ ਹੀ ਲੋਕ ਆਉਂਦੇ ਨੇ, ਗੱਡੀਆਂ ਐਕਸੀਡੈਂਟ ਲੈ ਕੇ ਆਉਂਦੇ ਨੇ, ਉਹਨਾਂ ਗੱਡੀਆਂ ਦੇ ਵਿੱਚ ਅਸੀਂ ਪੁੱਛ ਲੈਂਦੇ ਹਾਂ ਵੀ ਪੈਸੇ ਲਾਉਣੇ ਆ ਬਾਈ, ਕਹਿ ਵੀ ਦਿੰਦੇ ਆ ਬਾਈ ਜੀ ਇਹਦੇ ਰਿਜ਼ਲਟ ਲੰਬੇ ਟਾਈਮ ਵਾਸਤੇ ਨਹੀਂ, ਗੱਡੀ ਦਾ ਬੈਕ ਕੰਪਰੈਸਰ ਜ਼ਿਆਦੇ ਹੈ, ਗੱਡੀ ਮੋਬਿਲ ਖਾ ਰਹੀ ਹੈ, ਕਿਲੋਮੀਟਰ ਚੱਲੀ ਹੁੰਦੀ ਉਹ 80,000, ਜਦੋਂ ਮੀਟਰ 'ਚ ਸਕੈਨਰ ਲਾ ਕੇ ਦੱਸਦਾ ਉਹ ਗੱਡੀ ਚੱਲੀ ਹੁੰਦੀ 2,95,000। ਮੈਂ ਵੀਡੀਓ ਕੇ ਦਿਖਾ ਪਾ ਚੁੱਕਾ। ਜਦੋਂ ਗੱਡੀ ਬੈਕ ਕੰਪਰੈਸਰ ਹੈ, ਮੈਂ ਉਹਦੀ ਗੱਡੀ ਦਾ ਬੂਸਟ ਵਧਾਤਾ, ਮੈਂ ਉਸਦੀ ਗੱਡੀ ਦੀ ਪਿਕਅਪ ਵਧਾਤੀ, ਹੋ ਸਕਦਾ ਉਹਦਾ ਜਿਹੜਾ ਕਪੈਸਿਟੈਂਸ ਚੈਂਬਰ ਆ, ਉਹਦੇ ਰਿੰਗ ਹੈ ਜਾਂ ਵੀਕ ਹੈ, ਉਹ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦੇ ਨੇ। ਪਰ ਗੱਡੀ ਨੂੰ ਸਮਝਾਇਆ ਜਾਂਦਾ ਵੀ ਬਾਈ ਜੀ ਇਹਨੂੰ ਭਜਾਉਣਾ ਨਹੀਂਗਾ, ਠੀਕ ਚੱਲੂਗੀ। ਪਰ ਕਸਟਮਰ ਜਦੋਂ ਜਾਂਦਾ ਹੈ ਵੀ ਬਾਈ ਇਹ 120 130 ਤੇ ਭਜਾ ਕੇ ਉਹਨੂੰ ਬੂਸਟ ਬਣਾਉਂਦਾ ਤਾਂ ਜਿਹੜੇ ਪਿਸਟਨਾਂ ਦੇ ਰਿੰਗਾਂ ਤੇ ਦਬਾਅ ਪੈਂਦਾ, ਉਹ ਅੰਦਰਲੀ ਕਾਰਬਨ ਹੈ ਜਿਹੜੀ, ਉਹ ਖਿੱਲਰ ਜਾਂਦੀ ਹੈ ਜ਼ਿਆਦਾ ਪ੍ਰੈਸ਼ਰ ਨਾਲ। ਕੋਈ ਵੀ ਚੀਜ਼ ਹੈ, ਜ਼ਿਆਦਾ ਕਿਸੇ ਤੇ ਪ੍ਰੈਸ਼ਰ ਪਾਵਾਂਗੇ ਤਾਂ ਉਹਨੇ ਬਲਾਸਟ ਹੋਣਾ ਹੀ ਹੋਣਾ ਹੈ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਆਪਾਂ ਇਹ ਗੱਲ ਸਮਝਾ ਰਹੇ ਹਾਂ ਤੁਹਾਨੂੰ, ਸਮਝਣਾ ਜਾਂ ਨਾ ਸਮਝਣਾ ਤੁਹਾਡੀ ਮਰਜ਼ੀ ਹੈ। ਗੁਰਪ੍ਰੀਤ ਸਿੰਘ ਜੱਸਲ, Preet Motors Moga ਸ਼ਹਿਰ। ਕਿਉਂਕਿ ਬੜੇ ਸੂਝਵਾਨ ਇਨਸਾਨ, ਰਾਤ ਰਾਜ ਸ਼ਰਮਾ ਜੀ ਦਾ ਫੋਨ ਆਇਆ, ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਵੀ ਭਾਜੀ ਗੱਲਾਂ ਬਾਤਾਂ ਸੁਣ ਕੇ ਲਾਈਵ ਹੋਇਆ ਸੀ ਵੀ ਤੁਸੀਂ ਮੈਨੂੰ ਲੱਗਦਾ ਮਹੀਨੇ 'ਚ 10-15 ਦਿਨ ਖਿਝੇ ਰਹਿੰਦੇ ਆ। ਮੈਂ ਕਿਹਾ ਜੀ ਬਿਲਕੁਲ ਰਾਈਟ ਹੈ। ਉਹ ਕਹਿੰਦੇ ਜੀ ਨਹੀਂ, ਖਿਝਣਾ ਨਹੀਂ, ਜਦੋਂ ਅਸੀਂ ਬੈਂਕ ਦੇ ਵਿੱਚ ਜਾਂਦੇ ਹਾਂ ਤੇ ਬੈਂਕ ਦੇ ਵਿੱਚ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਦੇ ਹਾਂ, ਉੱਥੇ ਸਾਡੇ ਜਿਹੜੇ ਰਿਸ਼ਤੇ ਕਿਉਂ ਨਹੀਂ ਖਰਾਬ ਹੁੰਦੇ? ਅਸੀਂ ਭਾਵੁਕ ਹੋ ਕੇ ਅਗਲੇ ਨੂੰ ਪਿਆਰ ਹੀ ਇੰਨਾ ਕਰ ਦਿੰਦੇ ਹਾਂ, ਜਾਣ ਲੱਗਾ ਅਗਲਾ ਭੇਤ ਹੀ ਇੱਦਾਂ ਦਾ ਪਾ ਜਾਂਦਾ। ਕਈ ਵਾਰੀ ਅਸੀਂ ਵੀਡੀਓ 'ਚ ਇਹ ਵੀ ਕਹਿੰਦੇ ਆ ਵੀ ਬਾਈ ਜੋ ਤੇਰੀ ਗੱਡੀ ਦਾ ਕੰਮ ਕੀਤਾ ਉਹਦੇ 'ਚ ਕੋਈ ਇਸ਼ੂ ਨਹੀਂ ਹੋਊਗਾ, ਤੂੰ ਨਵੇਂ ਇਸ਼ੂ ਬਾਰੇ ਸਾਨੂੰ ਉਲਾਂਭਾ ਦੇਵੇਂਗਾ। ਇੱਦਾਂ ਹੀ ਅਕਸਰ ਹੁੰਦਾ ਹੈ। ਇੱਕ ਭਰਾ ਜੀ ਸਾਡੇ ਤੋਂ i20 ਕੰਮ ਕਰਾ ਕੇ ਲਗਾਏ ਲੁਧਿਆਣੇ ਤੋਂ, ਕਹਿਣਾ ਨਹੀਂ ਚਾਹੀਦਾ, ਉਹਦਾ ਨਾ ਅਸੀਂ ਸਟੀਅਰਿੰਗ ਕੀਤਾ, ਨਾ ਅਸੀਂ ਬ੍ਰੇਕਾਂ ਕੀਤੀਆਂ। ਉਹ ਲਾਈਵ ਦੇ ਵਿੱਚ ਜੋ ਵਾਸ਼ਲਾਂ ਪਾਈਆਂ ਅਸੀਂ ਪਾਈਆਂ, ਕੱਢੀਆਂ, ਟੱਕਰਾਂ ਮਾਰੀਆਂ, ਕੋਸ਼ਿਸ਼ ਕਰੀ ਵੀ ਅਗਲੇ ਨੂੰ ਰਿਜ਼ਲਟ ਦੇ ਦਈਏ। ਕਹੀਦਾ ਵੀ ਬਾਈ ਜੀ ਜੇ ਤੁਸੀਂ ਕਹੋ ਤਾਂ ਸਾਰ ਦਈਏ, ਜੇ ਤੁਸੀਂ ਕਹੋ ਤਾਂ ਇਹਨਾਂ 'ਚ ਛਿੰਮਾ ਪਾ ਦਈਏ। ਫਿਰ ਬਾਅਦ 'ਚ ਬੰਦਾ ਕਹਿੰਦਾ ਜੀ ਸਾਨੂੰ ਨਹੀਂ ਪਤਾਗਾ, ਟੈਕਨੀਕਲ ਤੁਸੀਂ ਹੋ। ਇਹ ਅਕਸਰ ਹੀ ਸਾਡੇ ਨਾਲ ਹੁੰਦਾ। ਜੇ ਗੱਲ ਸੱਚੀ ਹੈ ਤਾਂ ਆਪਣਾ ਰਾਏ ਜ਼ਰੂਰ ਰੱਖਿਓ ਜੇ ਵੀਰ ਨੂੰ ਪਿਆਰ ਕਰਦੇ ਹੋ। ਕਈ ਵਿਅਕਤੀ ਕਹਿੰਦੇ ਜੀ ਸਾਨੂੰ ਤੁਸੀਂ ਪ੍ਰੋਪਰ ਨਹੀਂ ਦੱਸਿਆ, ਸਾਨੂੰ ਪ੍ਰੋਪਰ ਲੇਬਰ ਸਮਝਾਈ ਨਹੀਂ ਜੀ, ਅਸੀਂ ਤਾਂ ਸੋਚ ਕੇ ਆਏ ਕਿ ਤੁਸੀਂ ਕਰ ਦੋਗੇ ਜੀ। ਨਿਰਮਲ ਬਾਬੇ ਦੇ ਗੋਲ ਗੱਪਿਆਂ ਵਾਲਾ ਕੋਈ ਫਾਰਮੂਲਾ ਨਹੀਂ ਵੀਰੇ ਕਿ ਗੋਲ ਗੱਪੇ ਖਵਾਏ ਤੇ ਗੱਡੀ ਠੀਕ ਕਰਤੀ। ਸੋ ਸ਼ਬਦਾਂ ਲਈ ਮੈਂ ਮਾਫੀ ਚਾਹੁੰਦਾ, ਭਰਾ ਨੂੰ ਪਿਆਰ ਜ਼ਰੂਰ ਦੇ ਦਿਓ, YouTube ਦੇ ਉੱਤੇ ਵੀਡੀਓ ਸ਼ੇਅਰ ਕਰ ਦਿਓ। Preet Motors Moga YouTube channel like, share and subscribe ਜ਼ਰੂਰ ਕਰ ਲਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।
ਫੋਨ ਰੱਖ ਲਾ, ਦੋਨੇ ਵੀਡੀਓ ਤਿਆਰ ਕਰ ਲਾ। ਆ ਰੱਖ ਲਾ, ਮੈਨੂੰ ਦੇ ਦੇ, ਮੈਂ ਜਾਵਾਂ ਉਧਰ।